ਹਾਂਜੀ, ਸੋ ਸਾਥੀਓ, G N D S academy YouTube channel ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਨਵੀਂ ਅਪਡੇਟ ਤੁਹਾਡੇ ਲਈ ਲੈ ਕੇ ਆਏ ਹਾਂ। Lecturer cadre, master cadre, non teaching post ਤੇ ਪ੍ਰਿੰਸੀਪਲ ਦੀਆਂ ਪੋਸਟਾਂ ਜਿਹੜੀਆਂ ਨੇ ਆਊਟ ਹੋਈਆਂ ਨੇ। ਸੋ ਆਓ ਇਸ ਦੀ ਡਿਟੇਲ ਦੇ ਵਿੱਚ ਜਾਣਕਾਰੀ ਲੈਂਦੇ ਹਾਂ। ਏਜ ਕਿੰਨੀ ਹੈ, ਤਨਖਾਹ ਕਿੰਨੀ ਹੈ, ਕੌਣ ਕੌਣ ਅਪਲਾਈ ਕਰ ਸਕਦਾ ਹੈ, last date ਕਿੰਨੀ ਹੈ ਤੇ ਅੱਗੇ ਪੋਸਟਾਂ ਦੀ ਜਿਹੜੀ ਸਭ ਤੋਂ ਮੇਨ ਗਿਣਤੀ ਕਿੰਨੀ ਹੈ। ਸੋ ਆਓ ਜੀ, ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਇਹ ਜਾਣਕਾਰੀ। ਸੋ ਸਾਥੀਓ, ਇਹ ਨੋਟੀਫਿਕੇਸ਼ਨ ਹੈ ਜਿਹੜਾ ਆਊਟ ਹੋਇਆ ਹੈ ਉੱਨੀ ਨੌ ਦੋ ਹਜ਼ਾਰ ਪੱਚੀ ਨੂੰ ਤੇ ਉੱਨੀ ਨੌ ਪੱਚੀ ਤੋਂ ਹੀ ਜਿਹੜੀ ਇਹ ਅਪਲਾਈ ਕਰਨ ਦੀ ਡੇਟ ਹੈ ਇਹਨਾਂ ਪੋਸਟਾਂ ਦੀ। last date ਹੈ ਜਿਹੜੀ ਸਾਥੀਓ, ਉਹ ਤੇਈ ਦਸ ਦੋ ਹਜ਼ਾਰ ਪੱਚੀ ਹੈ। ਐਗਜ਼ਾਮ ਡੇਟ ਤੇ ਐਡਮਿਟ ਕਾਰਡ ਦੀ ਡੇਟ ਹੈ ਜਿਹੜੀ, ਉਹ ਮਤਲਬ ਤੁਹਾਨੂੰ ਬਾਅਦ ਦੇ ਵਿੱਚ ਪ੍ਰੋਵਾਈਡ ਹੋ ਜੂਗੀ। ਇੱਥੇ ਦੇਖੋ ਜੀ, ਜਨਰਲ ਕੈਟਾਗਰੀ, O B C ਤੇ E W S post wise ਪੱਚੀ ਸੌ ਰੁਪਏ fees for principal posts, T G T P G T ਦੇ ਲਈ ਦੋ ਹਜ਼ਾਰ ਰੁਪਏ ਤੇ ਨਾਨ ਟੀਚਿੰਗ ਪੋਸਟਾਂ ਦੇ ਲਈ ਪੰਦਰਾਂ ਸੌ ਰੁਪਏ ਫੀਸ ਰਹਿਣ ਵਾਲੀ ਹੈ। All female, S C, S T, physical handicap ਦੇ ਲਈ ਪੰਜ ਸੌ। ਪੇਮੈਂਟ ਦਾ ਮੋਡ ਹੈ ਜਿਹੜਾ, ਉਹ ਆਨਲਾਈਨ ਹੀ ਹੋਵੇਗਾ ਸਾਥੀਓ। ਸੋ ਅੱਗੇ ਹੈ ਜੀ ਤੁਹਾਡੀ ਏਜ ਲਿਮਟ ਤੇ ਹੋਰ ਡਿਟੇਲ। ਪ੍ਰਿੰਸੀਪਲ ਦੀਆਂ ਪੋਸਟਾਂ ਲਈ ਸਾਥੀਓ, ਏਜ ਲਿਮਟ ਹੈ ਜਿਹੜੀ ਪੰਜਾਹ ਸਾਲ ਰਹਿਣ ਵਾਲੀ ਹੈ ਤੇ ਪੀਜੀਟੀ ਦੀਆਂ ਪੋਸਟਾਂ ਦੇ ਲਈ, ਲੈਕਚਰਰ ਦੀਆਂ ਪੋਸਟਾਂ ਦੇ ਲਈ ਏਜ ਹੈ ਜਿਹੜੀ ਉਹ ਚਾਲੀ ਸਾਲ ਤੱਕ ਰਹਿਣ ਵਾਲੀ ਹੈ। ਟੀਜੀਟੀ ਦੀਆਂ ਪੋਸਟਾਂ ਦੇ ਲਈ ਏਜ ਹੈ ਜਿਹੜੀ ਉਹ ਪੈਂਤੀ ਸਾਲ ਰਹਿਣ ਵਾਲੀ ਹੈ। ਅਕਾਊਂਟੈਂਟ ਦੀਆਂ ਪੋਸਟਾਂ ਦੇ ਲਈ ਜਿਹੜੀ ਏਜ ਲਿਮਟ ਹੈ ਉਹ ਤੀਹ ਸਾਲ ਹੈ। ਲੈਬ ਅਟੈਂਡੈਂਟ ਦੀ ਪੋਸਟ ਜਿਹੜੀ ਹੈ, ਉਸ ਦੇ ਲਈ ਏਜ ਲਿਮਟ ਤੀਹ ਸਾਲ ਹੈ। ਹੋਸਟਲ ਵਾਰਡਨ ਦੀਆਂ ਜਿਹੜੀਆਂ ਪੋਸਟਾਂ ਨੇ, ਉਸ ਦੇ ਲਈ ਪੈਂਤੀ ਸਾਲ ਹੈ। ਸੋ ਇਹ ਗਵਰਨਮੈਂਟ ਦੇ ਦੁਆਰਾ ਮਤਲਬ ਜਿਹੜੀਆਂ ਹੈਗੀਆਂ ਪੋਸਟਾਂ ਕੱਢੀਆਂ ਗਈਆਂ ਨੇ। ਫੀਮੇਲ ਸਟਾਫ ਨਰਸ ਦੇ ਲਈ ਪੈਂਤੀ ਸਾਲ ਹੈ। ਸੈਕਟਰੀਏਟ ਅਸਿਸਟੈਂਟ ਹੈ ਜਿਹੜੇ, ਉਹਨਾਂ ਦੀਆਂ ਉਮਰ ਦੀ ਲਿਮਟ ਹੈ ਜਿਹੜੀ ਉਹ ਤੀਹ ਸਾਲ ਹੈ। ਏਜ ਲਿਮਟ ਹੈ ਜਿਹੜੀ ਉਹ ਤੇਈ ਦਸ ਪੱਚੀ ਤੱਕ ਜਿਹੜੀ ਹੈਗੀ ਹੈ ਇੰਨੀ ਹੋਣੀ ਚਾਹੀਦੀ ਹੈ। ਉਸ ਤੋਂ ਪਹਿਲਾਂ ਪਹਿਲਾਂ ਮਤਲਬ ਉਸ ਤੋਂ ਬਾਅਦ ਦੀ ਡੇਟ ਹੈ ਜਿਹੜੀ ਉਹ ਨਹੀਂ ਵਿਚਾਰਿਆ ਜਾਊਗਾ। ਏਜ ਰਿਲੈਕਸੇਸ਼ਨ ਜੋ ਮਿਲਦੀ ਹੈ ਸਾਬਕਾ ਫੌਜੀਆਂ ਦੀ ਜਾਂ ਹੋਰ ਕੈਟਾਗਰੀਆਂ ਦੀ, ਉਹਦੀ ਡਿਟੇਲ ਹੈ ਜਿਹੜੀ ਉਹ ਰੂਲਾਂ ਦੇ ਮੁਤਾਬਕ ਹੈ। ਫੁੱਲ ਨੋਟੀਫਿਕੇਸ਼ਨ ਹੈ ਜਿਹੜਾ ਇਹ ਤੁਹਾਨੂੰ ਟੈਲੀਗ੍ਰਾਮ ਆਪਣੇ ਚੈਨਲ ਤੇ ਤੇ WhatsApp group ਤੇ ਜਿਹੜਾ ਹੈਗਾ ਮਿਲ ਜੂਗਾ। ਸੋ ਲਿੰਕ ਉਹਨਾਂ ਦੇ ਡਿਸਕ੍ਰਿਪਸ਼ਨ ਦੇ ਵਿੱਚ ਨੇ, ਉਹਨਾਂ ਨੂੰ ਤੁਸੀਂ ਜੁਆਇਨ ਕਰ ਸਕਦੇ ਹੋ। ਸਿਲੈਕਸ਼ਨ ਦਾ ਪ੍ਰੋਸੈਸ ਕੀ ਹੈ ਜੀ? ਟਾਇਰ ਵਨ ਦੇ ਵਿੱਚ ਜਿਹੜੇ ਤੁਹਾਡੇ ਸਾਥੀਓ ਰਿਟਨ ਐਗਜ਼ਾਮ ਹੋਣਗੇ ਦੋ, ਉਸ ਤੋਂ ਬਾਅਦ ਚ ਇੰਟਰਵਿਊ ਹੋਊਗੀ ਫॉर ਪ੍ਰਿੰਸੀਪਲ ਪੋਸਟ ਦੇ ਲਈ ਓਨਲੀ। ਸਕਿੱਲ ਟੈਸਟ ਹੈ ਜਿਹੜਾ ਜੇਐਸ ਜੇਐਸਏ ਪੋਸਟਸ ਦੇ ਲਈ ਹੋਊਗਾ ਸਿਰਫ। ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ ਤੇ ਮੈਡੀਕਲ ਐਗਜ਼ਾਮੀਨੇਸ਼ਨ ਤੁਹਾਡਾ ਜਿਹੜਾ ਕਲੀਅਰ ਹੋ ਗਿਆ ਤਾਂ ਉਸ ਤੋਂ ਬਾਅਦ ਤੁਸੀਂ ਐਲੀਜੀਬਲ ਹੋ ਜਾਓਗੇ। ਸੋ ਸਭ ਤੋਂ ਵੱਡੀ ਜਿਹੜੀ ਹੈਗੀ ਹੈ ਤਨਖਾਹ ਦੀ ਜਾਣਕਾਰੀ, ਪ੍ਰਿੰਸੀਪਲ ਦੇ ਲਈ ਅਠੱਤਰ ਹਜ਼ਾਰ ਅੱਠ ਸੌ ਤੋਂ ਦੋ ਲੱਖ ਨੌ ਹਜ਼ਾਰ ਦੋ ਸੌ ਤੱਕ ਤਨਖਾਹ ਰਹਿਣ ਵਾਲੀ ਹੈ। ਪੀਜੀਟੀ ਟੀਚਰਾਂ ਦੇ ਲਈ ਸੰਤਾਲੀ ਹਜ਼ਾਰ ਛੇ ਸੌ ਤੋਂ ਇੱਕ ਲੱਖ ਇਕਵੰਜਾ ਹਜ਼ਾਰ ਇੱਕ ਸੌ ਰੁਪਇਆ ਤਨਖਾਹ ਜਿਹੜੀ ਰਹਿਣ ਵਾਲੀ ਹੈ। ਟੀਜੀਟੀ ਪੋਸਟਾਂ ਦੇ ਲਈ ਚੁਤਾਲੀ ਨੌ ਸੌ ਤੋਂ ਲੈ ਕੇ ਇੱਕ ਲੱਖ ਬਿਆਲੀ ਹਜ਼ਾਰ ਚਾਰ ਸੌ ਤਨਖਾਹ ਰਹਿਣ ਵਾਲੀ ਹੈ। ਇਸੇ ਤਰ੍ਹਾਂ ਲਾਇਬ੍ਰੇਰੀਅਨ ਦੀ ਤਨਖਾਹ ਹੈ, ਇਹ ਵੀ ਇੱਕ ਲੱਖ ਬਿਆਲੀ ਤੱਕ ਹੈ ਚੁਤਾਲੀ ਨੌ ਸੌ ਤੋਂ। ਆਰਟ ਟੀਚਰ ਨੇ ਜਿਹੜੇ, ਉਹਨਾਂ ਦੀ ਤਨਖਾਹ ਪੈਂਤੀ ਚਾਰ ਸੌ ਤੋਂ ਇੱਕ ਲੱਖ ਬਾਰਾਂ ਹਜ਼ਾਰ ਚਾਰ ਸੌ ਰਹਿਣ ਵਾਲੀ ਹੈ। ਮਿਊਜ਼ਿਕ ਟੀਚਰ ਨੇ ਜਿਹੜੇ ਜੀ, ਉਹਨਾਂ ਦੀ ਤਨਖਾਹ ਪੈਂਤੀ ਚਾਰ ਤੋਂ ਇੱਕ ਲੱਖ ਬਾਰਾਂ ਸੌ ਚਾਰ ਰਹਿਣ ਵਾਲੀ ਹੈ, ਬਾਰਾਂ ਹਜ਼ਾਰ ਚਾਰ ਸੌ ਰਹਿਣ ਵਾਲੀ ਹੈ, ਸੌਰੀ। ਫਿਜ਼ੀਕਲ ਐਜੂਕੇਸ਼ਨ ਦੇ ਟੀਚਰਾਂ ਦੀ ਤਨਖਾਹ ਪੈਂਤੀ ਚਾਰ ਸੌ ਤੋਂ ਇੱਕ ਲੱਖ ਬਾਰਾਂ ਹਜ਼ਾਰ ਚਾਰ ਸੌ ਰਹਿਣ ਵਾਲੀ ਹੈ। ਅਕਾਊਂਟੈਂਟ ਦੇ ਜਿਹੜੀਆਂ ਪੋਸਟਾਂ ਨੇ, ਉਹਨਾਂ ਦੀ ਤਨਖਾਹ ਪੈਂਤੀ ਹਜ਼ਾਰ ਚਾਰ ਸੌ ਤੋਂ ਇੱਕ ਲੱਖ ਬਾਰਾਂ ਹਜ਼ਾਰ ਚਾਰ ਸੌ ਰਹਿਣ ਵਾਲੀ ਹੈ। ਸਟਾਫ ਨਰਸ ਜਿਹੜੀ ਹੈਗੀ ਆ ਪੋਸਟਾਂ ਨੇ, ਉਹਦੇ ਵਿੱਚ ਤਨਖਾਹ ਜਿਹੜੀ ਹੈਗੀ ਆ ਉਹ ਉਨੱਤੀ ਹਜ਼ਾਰ ਦੋ ਸੌ ਤੋਂ ਬਾਨਵੇਂ ਹਜ਼ਾਰ ਤਿੰਨ ਸੌ ਰਹਿਣ ਵਾਲੀ ਆ। ਹੋਸਟਲ ਵਾਰਡਨ ਦੀ ਜਿਹੜੀ ਤਨਖਾਹ ਹੈ, ਉਹ ਉਨੱਤੀ ਦੋ ਸੌ ਤੋਂ ਬਾਨਵੇਂ ਹਜ਼ਾਰ ਤਿੰਨ ਸੌ ਰਹਿਣ ਵਾਲੀ ਹੈ। ਸੈਕਟਰੀਏਟ ਅਸਿਸਟੈਂਟ ਦੀ ਤਨਖਾਹ ਹੈ ਜਿਹੜੀ, ਉਹ ਤੁਹਾਡੀ ਸਾਥੀਓ ਉੱਨੀ ਹਜ਼ਾਰ ਨੌ ਸੌ ਤਰੇਹਠ ਹਜ਼ਾਰ ਦੋ ਸੌ ਤੱਕ ਰਹਿਣ ਵਾਲੀ ਹੈ। ਲੈਬ ਅਟੈਂਡੈਂਟ ਦੀ ਤਨਖਾਹ ਜਿਹੜੀ ਤੁਹਾਡੀ ਅਠਾਰਾਂ ਹਜ਼ਾਰ ਤੋਂ ਛਪੰਜਾ ਹਜ਼ਾਰ ਨੌ ਸੌ ਤੱਕ ਰਹਿਣ ਵਾਲੀ ਹੈ। ਸੋ ਇਹ ਤੁਹਾਡੀ ਤਨਖਾਹ ਦੀ ਡਿਟੇਲ ਹੈ ਜੀ ਇਹਨਾਂ ਪੋਸਟਾਂ ਦੀ। ਅੱਗੇ ਜਾਣਕਾਰੀ ਹੈ ਜਿਹੜੀ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਸਾਥੀਓ। ਹਾਂਜੀ, ਸੋ ਸਾਥੀਓ, ਪੋਸਟ ਵਾਈਜ਼ ਜਿਹੜੀ ਕੁਆਲੀਫਿਕੇਸ਼ਨ ਹੈ, ਉਹਦੇ ਵਿੱਚ ਤੁਹਾਡੀ ਜੇਕਰ ਤੁਸੀਂ ਪ੍ਰਿੰਸੀਪਲ ਦੇ ਲਈ ਅਪਲਾਈ ਕਰ ਰਹੇ ਹੋ ਤਾਂ ਤੁਹਾਡੀਆਂ ਸਾਥੀਓ ਜਿਹੜੀਆਂ ਪੋਸਟਾਂ ਨੇ, ਉਹਦੇ ਵਿੱਚ ਜਿਹੜੇ ਪੰਜਾਹ ਪਰਸੈਂਟ ਹੈ ਜਿਹੜੇ ਤੁਹਾਡੇ ਪੋਸਟ ਗ੍ਰੈਜੂਏਸ਼ਨ ਦੇ ਵਿੱਚੋਂ, ਪੰਜਾਹ ਪਰਸੈਂਟ ਬੀਐਡ ਦੇ ਵਿੱਚੋਂ ਤੇ ਅੱਠ ਤੋਂ ਬਾਰਾਂ ਸਾਲ ਦਾ ਤੁਹਾਡਾ ਜਿਹੜਾ ਟੀਚਿੰਗ ਐਕਸਪੀਰੀਅੰਸ ਹੈ ਜਿਹੜਾ ਉਹ ਚਾਹੀਦਾ। ਠੀਕ ਹੈ ਜੀ, ਅੱਠ ਤੋਂ ਬਾਰਾਂ ਸਾਲ ਦਾ ਟੀਚਿੰਗ ਐਕਸਪੀਰੀਅੰਸ ਚਾਹੀਦਾ। ਪੋਸਟ ਗ੍ਰੈਜੂਏਟ ਟੀਚਰ ਦੇ ਲਈ ਜਿਹੜੀਆਂ lecturer cadre ਦੇ ਲਈ ਪੋਸਟਾਂ ਨੇ ਪੀਜੀਟੀ ਦੀਆਂ, ਉਹਦੇ ਵਿੱਚ ਤੁਹਾਡੇ ਜਿਹੜੇ ਰਿਲੇਟਡ ਸਬਜੈਕਟ ਨੇ, ਜਿਸ ਵੀ ਪੋਸਟ ਦੇ ਲਈ ਤੁਸੀਂ ਅਪਲਾਈ ਕਰ ਰਹੇ ਹੋ, ਉਸੇ ਪੋਸਟ ਦੇ ਵਿੱਚ ਤੁਹਾਡੀ ਜੇ ਮਾਸਟਰ ਡਿਗਰੀ ਕੀਤੀ ਹੋਈ ਜ਼ਰੂਰੀ ਹੈ, ਤਾਂ ਹੀ ਤੁਸੀਂ ਉਸ ਦੇ ਲਈ ਐਲੀਜੀਬਲ ਹੋ, ਤਾਂ ਫਿਰ ਤੁਹਾਡਾ ਜਿਹੜੇ ਉਸ ਦੇ ਵਿੱਚੋਂ ਪੰਜਾਹ ਪਰਸੈਂਟ ਨੰਬਰ ਹੋਣੇ ਚਾਹੀਦੇ ਨੇ। ਸੋ ਇਸੇ ਤਰ੍ਹਾਂ ਬੀਐਡ ਦੇ ਵਿੱਚੋਂ ਵੀ ਤੁਹਾਡੇ ਜਿਹੜੇ ਪੰਜਾਹ ਪਰਸੈਂਟ ਨੰਬਰ ਹੈ ਜਿਹੜੇ ਉਹ ਹੋਣੇ ਚਾਹੀਦੇ ਨੇ ਸਾਥੀਓ। ਟੀਜੀਟੀ ਦੇ ਲਈ ਜਿਹੜੇ ਟ੍ਰੇਨਡ ਗ੍ਰੈਜੂਏਟ ਟੀਚਰ ਹੁੰਦੇ ਨੇ, ਉਹਨਾਂ ਦੇ ਲਈ ਤੁਹਾਡੀ ਤਨਖਾਹ ਜਿਹੜੀ, ਸੌਰੀ, ਜਿਹੜਾ ਤੁਹਾਡਾ ਸਬਜੈਕਟ ਹੈ ਉਹਦੇ ਵਿੱਚੋਂ ਪੰਜਾਹ ਪਰਸੈਂਟ ਮਾਰਕਸ ਤੇ ਬੀਐਡ ਦੇ ਵਿੱਚੋਂ ਵੀ ਤੁਹਾਡੇ ਪੰਜਾਹ ਪਰਸੈਂਟ ਮਾਰਕਸ ਹੈ ਜਿਹੜੇ ਹੋਣੇ ਚਾਹੀਦੇ ਨੇ। ਜਿਵੇਂ ਤੁਸੀਂ ਐਸਐਸਟੀ ਦੇ ਲਈ ਮੰਨ ਲਓ ਅਪਲਾਈ ਕਰ ਰਹੇ ਹੋ ਤਾਂ ਤੁਹਾਡੀ ਐਸਐਸਟੀ ਹੈ ਜਿਹੜੀ ਸੋਸ਼ਲ ਸਾਇੰਸ, ਠੀਕ ਹੈ ਜੀ, ਤਾਂ ਉਸ ਦੇ ਵਿੱਚ ਮੁਤਾਬਕ ਤੁਹਾਡੇ ਪੰਜਾਹ ਪਰਸੈਂਟ ਜਿਹੜੇ ਨੰਬਰ ਹੈ ਜਿਹੜੇ ਉਹ ਹੋਣੇ ਜ਼ਰੂਰੀ ਨੇ। ਤਾਂ ਸੀਟੈਟ ਐਗਜ਼ਾਮ ਹੈ ਜਿਹੜਾ ਉਹ ਤੁਹਾਡਾ ਪਾਸ ਹੋਣਾ ਜ਼ਰੂਰੀ ਹੈ। ਫੀਮੇਲ ਸਟਾਫ ਨਰਸ ਦੇ ਲਈ ਬੀਐਸਸੀ ਨਰਸਿੰਗ, ਢਾਈ ਸਾਲ ਦਾ ਐਕਸਪੀਰੀਅੰਸ ਤੇ ਪੰਜਾਹ ਜਿਹੜੇ ਬੈੱਡ ਹਸਪੀਟਲ ਹੈ ਜਿਹੜੇ ਮਿਨੀਮਮ ਹਸਪੀਟਲ ਪੰਜਾਹ ਬੈੱਡਡ ਹੈ, ਉਸ ਦੇ ਵਿੱਚ ਤੁਹਾਡਾ ਢਾਈ ਸਾਲ ਦਾ ਐਕਸਪੀਰੀਅੰਸ ਜਿਹੜਾ ਤੁਹਾਡੇ ਕੋਲੇ ਹੋਣਾ ਚਾਹੀਦਾ। ਹੋਸਟਲ ਵਾਰਡਨ ਦੇ ਵਿੱਚ graduation degree in any stream ਦੇ ਵਿੱਚ ਹੋਣੀ ਚਾਹੀਦੀ ਹੈ ਸਾਥੀਓ। ਅਕਾਊਂਟੈਂਟ ਦੇ ਵਿੱਚ ਗ੍ਰੈਜੂਏਸ਼ਨ ਡਿਗਰੀ ਇਨ ਕਾਮਰਸ ਹੋਣੀ ਚਾਹੀਦੀ ਹੈ। ਸੈਕਟਰੀਏਟ ਅਸਿਸਟੈਂਟ ਦੇ ਵਿੱਚ ਪਲੱਸ ਟੂ ਪਾਸ ਹੋਣਾ ਚਾਹੀਦਾ ਤੁਹਾਨੂੰ, ਟਾਈਪਿੰਗ ਇੰਗਲਿਸ਼ ਦੀ ਹੋਣੀ ਚਾਹੀਦੀ ਹੈ, ਪੈਂਤੀ ਤੁਹਾਡੀ ਡਬਲਯੂ ਬੀ ਪੀ ਹੋਣੀ ਚਾਹੀਦੀ ਹੈ ਤੇ ਹਿੰਦੀ ਦੇ ਵਿੱਚ ਜਿਹੜੀ ਤੁਹਾਡੀ ਹੈਗੀ ਹੈਗੀ ਤੀਹ ਬੀ ਪੀ ਹੋਣੀ ਚਾਹੀਦੀ ਹੈ। ਲੈਬ ਅਟੈਂਡੈਂਟ ਦੇ ਵਿੱਚ ਤੁਸੀਂ ਜਿਹੜਾ ਹੈਗਾ ਸਾਥੀਓ ਦਸਵੀਂ ਪਾਸ ਹੋਣੀ ਚਾਹੀਦੀ ਹੈ, ਡਿਪਲੋਮਾ ਲੈਬ ਟੈਕਨੀਸ਼ੀਅਨ ਦਾ ਹੋਣਾ ਚਾਹੀਦਾ ਤੁਹਾਡੇ ਕੋਲੇ ਜਾਂ ਬਾਰ੍ਹਵੀਂ ਪਾਸ ਹੋਣੀ ਚਾਹੀਦੀ ਹੈ ਤੁਹਾਡੀ ਤੇ ਨਾਲ ਤੁਹਾਡੇ ਕੋਲੇ ਜਿਹੜਾ ਸਾਇੰਸ ਦੇ ਨਾਲ ਮਤਲਬ ਜਿਹੜੀ ਬਾਰ੍ਹਵੀਂ ਪਾਸ ਹੋਣੀ ਚਾਹੀਦੀ ਹੈ। ਪੋਸਟ ਵਾਈਜ਼ ਜਿਹੜੀਆਂ ਵੈਕੈਂਸੀਜ਼ ਨੇ ਸਾਥੀਓ, ਮੇਨ ਗੱਲ ਸਭ ਤੋਂ ਵੱਡੀ ਕਿ ਜਿਹੜੀਆਂ ਇਹ ਪੋਸਟ ਵਾਈਜ਼ ਪ੍ਰਿੰਸੀਪਲ ਦੀਆਂ ਦੋ ਸੌ ਪੱਚੀ ਪੋਸਟਾਂ ਨੇ, ਪੀਜੀਟੀ ਟੀਚਰ ਜਿਹੜਾ ਚੌਦਾਂ ਸੌ ਸੱਠ ਪੋਸਟਾਂ ਨੇ, ਹੋਸਟਲ ਵਾਰਡਨ ਦੀਆਂ ਤਿੰਨ ਸੌ ਛਿਆਲੀ ਪੋਸਟਾਂ ਨੇ, ਸੈਕਟਰੀਏਟ ਅਸਿਸਟੈਂਟ ਕਲਰਕ ਜਿਹੜੇ ਨੇ ਉਹ ਦੋ ਸੌ ਅਠਾਈ ਪੋਸਟਾਂ ਨੇ, ਅਸਿਸਟੈਂਟ ਦੀਆਂ ਜਿਹੜੀਆਂ ਇਕਾਹਠ ਪੋਸਟਾਂ ਨੇ।
ਵੈਕੈਂਸੀਜ਼ ਆਈਆਂ।
ਇਸੇ ਤਰ੍ਹਾਂ ਫੀਮੇਲ ਸਟਾਫ ਦੀਆਂ ਪੰਜ ਸੌ ਪੰਜਾਹ ਪੋਸਟਾਂ ਨੇ, ਟੀਜੀਟੀ ਟੀਚਰ ਦੀਆਂ ਉਨਤਾਲੀ ਸੌ ਬਾਹਠ ਪੋਸਟਾਂ ਨੇ, ਵੱਡੀ ਗਿਣਤੀ ਹੈ ਪੋਸਟਾਂ ਦੀ। ਪੀਜੀਟੀ ਦੀਆਂ ਚੌਦਾਂ ਸੌ ਸੱਠ ਪੋਸਟਾਂ ਸੀ, ਤਾਂ ਇਹ ਵੱਡੀ ਗਿਣਤੀ ਦੇ ਵਿੱਚ ਨੇ ਪੋਸਟਾਂ। ਹੋਸਟਲ ਵਾਰਡਨ ਦੀਆਂ ਫੀਮੇਲ ਪੋਸਟਾਂ ਜਿਹੜੀਆਂ ਦੋ ਸੌ ਉਨਾਨਵੇਂ ਨੇ, ਲੈਬ ਅਟੈਂਡੈਂਟ ਦੀਆਂ ਜਿਹੜੀਆਂ ਹੈਗੀਆਂ ਇੱਕ ਸੌ ਛਿਆਲੀ ਨੇ। ਸੋ ਇਸ ਤਰ੍ਹਾਂ ਸਾਥੀਓ, ਇਹ ਕੁੱਲ ਪੋਸਟਾਂ ਦੀ ਗਿਣਤੀ ਹੈ ਜਿਹੜੀ ਉਹ ਬਹੱਤਰ ਸੌ ਜਿਹੜੀ ਹੈਗੀ ਆ ਸਤਾਹਠ ਰਹਿਣ ਵਾਲੀ ਹੈ। ਸੋ ਸਾਥੀਓ, ਇਹ E M R S ਦੀਆਂ ਪੋਸਟਾਂ ਨੇ ਜਿਨ੍ਹਾਂ ਦੀ ਵੱਡੀ ਗਿਣਤੀ ਹੈ, ਸੋ ਇਹਨਾਂ ਨੂੰ ਤੁਸੀਂ ਜ਼ਰੂਰ ਅਪਲਾਈ ਕਰੋ ਤੇ ਫੁੱਲ ਨੋਟੀਫਿਕੇਸ਼ਨ ਹੈ ਜਿਹੜਾ ਉਹ ਤੁਹਾਨੂੰ ਆਪਣੇ YouTube channel ਦੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਏ ਨੇ WhatsApp group ਦੇ ਤੇ Telegram group ਦੇ, ਉੱਥੋਂ ਮਿਲ ਜੂਗਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thanks for watching.